ਅਕਾਲ ਜੀ, ਜੁੜ ਚੁੱਕੇ ਹੋ ਮੌਸਮ ਪੰਜਾਬ ਦਾ ਚੈਨਲ ਦੇ ਨਾਲ। 2 ਦਿਨਾਂ ਦੀ ਰਾਹਤ ਤੋਂ ਬਾਅਦ ਇੱਕ ਵਾਰ ਫੇਰ ਤਾਜ਼ਾ ਪੱਛਮੀ ਸਿਸਟਮ 22-23 ਅਪ੍ਰੈਲ ਨੂੰ ਪੰਜਾਬ ਸਮੇਤ ਸਮੁੱਚੇ ਉੱਤਰ ਭਾਰਤ ਨੂੰ ਜਿਹੜਾ ਪ੍ਰਭਾਵਿਤ ਕਰਦਾ ਦਿਖਾਈ ਦੇ ਰਿਹਾ ਹੈਗਾ, ਜਿਸ ਦੇ ਵਿੱਚ ਪਿਛਲੇ ਸਿਸਟਮ ਦੀ ਤਰ੍ਹਾਂ ਪੁਰੇ ਦੀ, ਦੱਖਣ ਪੁਰੇ ਦੀ ਸਪੋਰਟ ਬਹੁਤ ਹੀ ਜ਼ਿਆਦਾ ਘੱਟ ਹੋਊ, ਪਰ ਫੇਰ ਵੀ ਬਿਨਾਂ ਸਪੋਰਟ ਤੋਂ ਇਹ ਸਿਸਟਮ ਥੋੜੇ ਬਹੁਤ ਖੇਤਰਾਂ ਦੇ ਵਿੱਚ ਹਲਕੇ ਦਰਮਿਆਨੀ ਮੀਂਹ ਦੀਆਂ ਕਾਰਵਾਈਆਂ ਜਿਹੜੀਆਂ ਦੇ ਕੇ ਜਾਊਗਾ, ਗਰਜ ਚਮਕ ਵਾਲੇ ਬੱਦਲਾਂ ਦਾ ਨਿਰਮਾਣ ਹੋਊਗਾ। ਖਾਸ ਕਰਕੇ ਇਹ ਸਿਸਟਮ ਨੂੰ ਪੁਰੇ ਦੀ ਸਪੋਰਟ ਘੱਟ ਮਿਲੂਗੀ, ਪਰ ਫੇਰ ਵੀ ਮਿਡ ਲੈਵਲ ਤੇ ਜਿਹੜਾ 5 ਕਿਲੋਮੀਟਰ ਦੀ ਉਚਾਈ ਤੇ ਜਿਹੜਾ ਪੱਛਮੀ ਸਿਸਟਮ ਦਾ ਸਰਕੂਲੇਸ਼ਨ ਹੁੰਦਾ, ਉਹ ਕਾਫੀ ਹਲਕੇ ਦਰਮਿਆਨੀ ਰਫ਼ਤਾਰ ਨਾਲ ਘੁੰਮਦਾ ਦਿਖਾਈ ਦੇ ਰਿਹਾ, ਜਿਸ ਦੇ ਚੱਲਦਿਆਂ ਭਾਵੇਂ ਪੁਰੇ ਦੀ ਸਪੋਰਟ ਜ਼ਮੀਨੀ ਪੱਧਰ ਤੇ ਘੱਟ ਮਿਲੇ, ਪਰ ਦਿਨ ਦੀ ਹੀਟ ਨਾਲ ਜਿਹੜੇ 22 ਅਪ੍ਰੈਲ ਦੀ ਦੁਪਹਿਰ ਬਾਅਦ ਤੇ ਸ਼ਾਮ ਨੂੰ ਕਿਤੇ ਕਿਤੇ ਗਰਜ ਚਮਕ ਵਾਲੇ ਬੱਦਲਾਂ ਦਾ ਨਿਰਮਾਣ ਹੋ ਸਕਦਾ, ਜਿਹੜੇ ਧੂੜ ਹਨੇਰੀ ਨੂੰ ਸੱਦਾ ਦੇ ਸਕਦੇ ਹੈਗੇ। ਇਸੇ ਤਰ੍ਹਾਂ 23 ਅਪ੍ਰੈਲ ਨੂੰ ਥੋੜੀ ਕਾਰਵਾਈ ਜ਼ਿਆਦਾ ਖੇਤਰਾਂ ਦੇ ਵਿੱਚ ਹੋਊ, ਮਤਲਬ ਕਿ ਜਿੱਥੇ ਕੱਲ ਨੂੰ 22 ਅਪ੍ਰੈਲ ਨੂੰ 20-25% ਖੇਤਰਾਂ ਦੇ ਵਿੱਚ ਗਰਜ ਚਮਕ ਵਾਲੇ ਬੱਦਲਾਂ ਦਾ ਨਿਰਮਾਣ ਹੋਣ ਦੀ ਸੰਭਾਵਨਾ ਰਹੂ, ਉੱਥੇ ਹੀ 23 ਅਪ੍ਰੈਲ ਨੂੰ ਜਿਹੜਾ 40-50% ਜਾਂ 50-60% ਖੇਤਰਾਂ ਦੇ ਵਿੱਚ ਹਲਕੇ ਦਰਮਿਆਨੀ ਮੀਂਹ ਦੀਆਂ ਕਾਰਵਾਈਆਂ ਜਿਹੜੀਆਂ ਦੇਖਣ ਨੂੰ ਮਿਲ ਸਕਦੀਆਂ। ਕਿਤੇ ਕਿਤੇ ਨਿੱਕੀ ਮੋਟੀ ਗੜੇਮਾਰੀ ਦੀ ਸੰਭਾਵਨਾ ਵੀ ਰਹੂਗੀ। ਵੱਡੇ ਪੱਧਰ ਤੇ ਮੀਂਹ ਦੀ ਸੰਭਾਵਨਾ ਨਹੀਂ ਹੈਗੀ, ਕਾਰਵਾਈ ਹੈ ਜਿਹੜੀ ਟੁੱਟਵੀਂ ਰਹੂ, ਕਿਤੇ ਕਿਤੇ ਨਿੱਕੀ ਮੋਟੀ ਗੜੇਮਾਰੀ ਦੀ ਸੰਭਾਵਨਾ ਵੀ ਰਹੂਗੀ ਪੰਜਾਬ ਦੇ ਵਿੱਚ। ਇਸੇ ਤਰ੍ਹਾਂ ਹਰਿਆਣੇ ਦੇ ਵਿੱਚ ਵੀ 30-40% ਖੇਤਰਾਂ ਵਿੱਚ ਗਰਜ ਚਮਕ ਵਾਲੇ ਬੱਦਲਾਂ ਦਾ ਨਿਰਮਾਣ ਹੋ ਸਕਦਾ 22-23 ਅਪ੍ਰੈਲ ਨੂੰ, ਤੇ ਹਨੂਮਾਨਗੜ੍ਹ, ਗੰਗਾਨਗਰ, ਚੂਰੂ, ਬੀਕਾਨੇਰ ਇਲਾਕਿਆਂ ਦੇ ਵਿੱਚ ਵੀ 23-24 ਅਪ੍ਰੈਲ ਨੂੰ ਗਰਜ ਚਮਕ ਵਾਲੇ ਬੱਦਲਾਂ ਦਾ ਜਿਹੜਾ ਨਿਰਮਾਣ ਹੁੰਦਾ ਦਿਖਾਈ ਦੇ ਸਕਦਾ, ਜਿਹੜੇ ਧੂੜ ਹਨੇਰੀ ਦੇ ਮਾਹੌਲ ਨੂੰ ਸੱਦਾ ਦੇ ਸਕਦੇ ਹੈਗੇ। ਹਾਲ ਦੀ ਘੜੀ ਵੱਡੇ ਪੱਧਰ ਤੇ ਕੋਈ ਪੱਛਮੀ ਸਿਸਟਮ 30 ਅਪ੍ਰੈਲ ਤੱਕ ਨਹੀਂ ਪ੍ਰਭਾਵਿਤ ਕਰੂਗਾ, ਪਰ ਫਿਰ ਵੀ 26 ਜਾਂ 28 ਅਪ੍ਰੈਲ ਦੇ ਲਾਗੇ ਇੱਕ ਹੋਰ ਪੱਛਮੀ ਸਿਸਟਮ ਆਊਗਾ, ਜਿਹੜਾ ਕੁਝ ਕੁ ਇਲਾਕਿਆਂ ਦੇ ਵਿੱਚ ਫੇਰ ਤੋਂ ਇੱਕ ਜਿਹੜੀ ਝੱਟ ਮੀਂਹ ਦੀ ਜਾਂ ਧੂੜ ਹਨੇਰੀ ਦੀ ਲਾ ਕੇ ਜਾਊਗਾ। ਸੋ ਹਾਲ ਦੀ ਘੜੀ ਇਹੀ ਅਪਡੇਟ ਸੀ। ਜੁੜੇ ਰਹੋ ਮੌਸਮ ਪੰਜਾਬ ਦਾ ਚੈਨਲ ਦੇ ਨਾਲ ਜੀ। ਧੰਨਵਾਦ।